ਘਰਵਾਲੀਆਂ ਤੋਂ ਸਾਰਿਆਂ ਦੇ ਕੁੱਟ ਪੈਂਦੀ ਆ। ਫਰਾਂਸ ਦੇ ਪ੍ਰੈਜੀਡੈਂਟ ਅਮੈਨੂਅਲ ਮਾਕਰੋ ਦੀ ਘਰਵਾਲੀ ਨੇ ਉਹਨਾਂ ਦੇ ਮੂੰਹ ਦੇ ਉੱਪਰ ਥੱਪੜ ਮਾਰ ਦਿੱਤਾ, ਜਦੋਂ ਉਹ ਵੀਅਤਨਾਮ ਦੇ ਹਨੋਈ ਏਅਰਪੋਰਟ ਤੇ ਜਹਾਜ਼ ਦੇ ਵਿੱਚੋਂ ਬਾਹਰ ਨਿਕਲ ਰਹੇ ਸੀ। ਤੇ ਵੀਅਤਨਾਮ ਦਾ ਜਿੰਨਾ ਵੀ ਟੀਵੀ ਚੈਨਲਾਂ ਵਾਲੇ ਨੇ, ਉਹਨਾਂ ਨੇ ਕੈਮਰੇ ਪਹਿਲਾਂ ਹੀ ਫਿੱਟ ਕੀਤੇ ਹੋਏ ਸੀਗੇ ਕਿ ਉਹਨਾਂ ਦਾ ਸ਼ਾਟ ਲੈਣ ਵਾਸਤੇ ਜਹਾਜ਼ ਤੋਂ ਜਦੋਂ ਉਹਨਾਂ ਨੇ ਬਾਹਰ ਨਿਕਲਣਾ ਸੀ ਤਾਂ ਉਹਨਾਂ ਨੇ ਜਿਹੜੀ ਕੈਮਰਿਆਂ ਦੇ ਵਿੱਚ ਉਹ ਵੀਡੀਓ ਰਿਕਾਰਡ ਹੋ ਗਈ ਤੇ ਉਹ ਪੂਰੇ ਯੂਰਪ ਦੇ ਵਿੱਚ ਕੀ ਪੂਰੀ ਦੁਨੀਆ ਦੇ ਵਿੱਚ ਵਾਇਰਲ ਹੋ ਗਈ। ਪ੍ਰੈਜ਼ੀਡੈਂਟ ਅਮੈਨੂਅਲ ਮਾਕਰੋ ਨੇ ਇਹ ਬਿਆਨ ਦਿੱਤਾ ਹੈ ਕਿ ਵੀ ਇਹ ਵੀਡੀਓ ਜਿਹੜੀ ਆ AI ਦੇ ਨਾਲ ਤਿਆਰ ਕੀਤੀ ਗਈ ਆ ਉਹਨਾਂ ਨੂੰ ਬਦਨਾਮ ਕਰਨ ਵਾਸਤੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਹੋਰ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਉਹ ਇੱਕ ਟਿਸ਼ੂ ਪੇਪਰ ਨੂੰ ਛਪਾਉਂਦੇ ਹੋਏ ਨਜ਼ਰ ਆ ਰਹੇ ਸੀ। ਉਦੋਂ ਵੀ ਕੋਕੀਨ ਦਾ ਰੌਲਾ ਪੈ ਗਿਆ ਸੀ। ਉਹਨਾਂ ਨੇ ਦੱਸਿਆ ਕਿ ਇੱਕ ਸਧਾਰਨ ਟਿਸ਼ੂ ਪੇਪਰ ਸੀ ਜਿਸ ਨੂੰ ਉਹਨਾਂ ਨੇ ਸਾਈਡ ਤੇ ਕੀਤਾ। ਵੀ ਸਮੇਂ-ਸਮੇਂ ਸਿਰ ਆਪੋਜੀਸ਼ਨ ਵਾਲੇ ਉਹਨਾਂ ਦੇ ਉੱਪਰ ਇਲਜ਼ਾਮ ਲਾਉਂਦੇ ਰਹਿੰਦੇ ਨੇ ਤੇ ਉਹਨਾਂ ਦੀ ਹੁਣ ਪਾਰਟੀ ਦੇ ਇੱਕ ਵਰਕਰ ਵੱਲੋਂ ਇਹ ਬਿਆਨ ਆਇਆ ਕਿ ਵੀ ਇਹ ਇੱਕ ਪਤੀ ਪਤਨੀ ਦਾ ਸਧਾਰਨ ਝਗੜਾ ਸੀ। ਇਹਨਾਂ ਪਤੀ ਪਤਨੀ ਦਾ ਪਿਆਰ ਦਾ ਜਿਹੜਾ ਵਿਆਹ ਦਾ ਉਹ ਵੀ ਇੱਕ ਬਹੁਤ ਇੰਟਰਸਟਿੰਗ ਸਟੋਰੀ ਆ। ਦੋਨਾਂ ਦੀ ਉਮਰ ਦੇ ਵਿੱਚ 24 ਸਾਲ ਦਾ ਫਰਕ ਹੈ, ਯਾਨੀ ਕਿ ਅਮੈਨੂਅਲ ਮਾਕਰੋ ਆਪਣੀ ਘਰਵਾਲੀ ਤੋਂ 24 ਸਾਲ ਛੋਟੇ ਨੇ। ਅਮੈਨੂਅਲ ਮਾਕਰੋ ਦੀ ਉਮਰ 15 ਸਾਲ ਦੀ ਸੀ ਤੇ ਜਦੋਂ ਇਹਨਾਂ ਦੀ ਘਰਵਾਲੀ ਇਹਨਾਂ ਦੀ ਟੀਚਰ ਹੁੰਦੀ ਸੀ, ਉਹਦੀ ਉਮਰ ਸੀਗੀ ਉਦੋਂ 40 ਸਾਲ ਤੇ ਉਹ ਆਲਰੇਡੀ ਵਿਆਹੀ ਹੋਈ ਸੀ, ਤਿੰਨ ਬੱਚਿਆਂ ਦੀ ਮਾਂ ਸੀ ਤੇ ਉਹਦੀ ਕੁੜੀ ਜਿਹੜੀ ਆ ਅਮੈਨੂਅਲ ਮਾਕਰੋ ਦੇ ਨਾਲ ਪੜ੍ਹਦੀ ਸੀ। ਉਦੋਂ ਹੀ ਅਮੈਨੂਅਲ ਮਾਕਰੋ ਨੂੰ ਆਪਣੀ ਟੀਚਰ ਦੇ ਨਾਲ ਪਿਆਰ ਹੋ ਗਿਆ ਸੀ ਤੇ 16 ਸਾਲ ਦੀ ਉਮਰ ਦੇ ਵਿੱਚ ਹੀ ਉਸਨੇ ਪ੍ਰਪੋਜ਼ ਕਰਤਾ ਸੀ ਵਿਆਹ ਵਾਸਤੇ। ਅਮੈਨੂਅਲ ਮਾਕਰੋ ਦੇ ਘਰ ਵਾਲੇ ਨਹੀਂ ਮੰਨੇ ਤੇ ਉਦੋਂ ਇਸ ਨੂੰ ਸਮਝਾਇਆ ਤੇ ਪਰ ਜਿਹੜਾ ਪਿਆਰ ਆ ਉਹ ਇਸਨੇ ਬਰਕਰਾਰ ਰੱਖਿਆ। ਫਿਰ 2007 ਦੇ ਵਿੱਚ ਦੋਨਾਂ ਦਾ ਵਿਆਹ ਹੋਇਆ। ਉਸ ਤੋਂ ਪਹਿਲਾਂ ਉਸਨੇ ਆਪਣੇ ਪਹਿਲਾਂ ਵਾਲੇ ਘਰ ਵਾਲੇ ਤੋਂ ਤਲਾਕ ਲਿਆ ਤੇ ਜਿਹੜਾ ਇਹ ਉਦੋਂ ਜਿਹੜੀ ਜਦੋਂ ਵਿਆਹ ਹੋਇਆ ਆ, ਅਮੈਨੂਅਲ ਮਾਕਰੋ ਦੀ ਉਮਰ ਉਦੋਂ ਸੀਗੀ 29 ਸਾਲ ਤੇ ਇਹਨਾਂ ਦੀ ਘਰਵਾਲੀ ਦੀ ਉਮਰ ਸੀ ਉਦੋਂ 54 ਸਾਲ। ਤੇ 2017 ਦੇ ਵਿੱਚ ਫਰਾਂਸ ਦੇ ਪ੍ਰੈਜ਼ੀਡੈਂਟ ਅਮੈਨੂਅਲ ਮਾਕਰੋ ਬਣੇ ਨੇ, ਯਾਨੀ ਕਿ ਵਿਆਹ ਤੋਂ 10 ਸਾਲਾਂ ਬਾਅਦ ਉਹਨਾਂ ਨੇ ਪ੍ਰੈਜ਼ੀਡੈਂਟ ਫਰਾਂਸ ਦੇ ਬਣੇ ਨੇ। ਤੇ ਇਸ ਕਰਕੇ ਇਹਨਾਂ ਦੇ ਜਿਹੜੇ ਕਿ ਚਰਚਾ ਦੇ ਵਿੱਚ ਰਹੇ ਨੇ ਉਦੋਂ ਉਸ ਟਾਈਮ ਕਿ ਵੀ ਇਹਨਾਂ ਨੇ ਬਹੁਤ ਜ਼ਿਆਦਾ ਬਜ਼ੁਰਗ ਔਰਤ ਦੇ ਨਾਲ ਵਿਆਹ ਕੀਤਾ, ਜਿਹੜਾ ਕਿ ਇਹਨਾਂ ਦਾ 24 ਸਾਲ ਦਾ ਉਮਰ ਦਾ ਫਰਕ ਹੈ। ਤੇ ਹਮੇਸ਼ਾ ਹਰ ਇੱਕ ਦੌਰੇ ਦੇ ਉੱਪਰ ਉਹਨਾਂ ਦੀ ਪਤਨੀ ਉਹਨਾਂ ਦੇ ਨਾਲ ਹੁੰਦੀ ਹੈ। ਤੇ ਇਸ ਵਕਤ ਵੀਅਤਨਾਮ ਦੇ ਉਹ ਜਹਾਜ਼ ਦੀਆਂ ਪੌੜੀਆਂ ਉਤਰ ਰਹੇ ਸਨ ਤੇ ਉਦੋਂ ਉਹਨਾਂ ਨੇ ਇੱਕ ਦੂਸਰੇ ਦਾ ਹੱਥ ਵੀ ਨਹੀਂ ਫੜਿਆ ਤੇ ਨਾਰਾਜ਼ਗੀ ਜਿਹੜੀ ਆ ਉਹ ਸਾਫ਼ ਚਿਹਰੇ ਉੱਪਰੋਂ ਦੱਸੀ ਜਾ ਰਹੀ ਆ। ਕਿਸ ਕਿਸ ਦੇ ਘਰ ਦੇ ਵਿੱਚ ਕੁੱਟ ਪੈਂਦੀ ਹੈ, ਘਰ ਵਾਲੀਆਂ ਤੋਂ ਖਾਂਦੇ ਨੇ, ਕਮੈਂਟ ਦੇ ਵਿੱਚ ਜ਼ਰੂਰ ਲਿਖੋ ਜਾਂ ਲਾਈਕ ਕਰ ਦਿਓ ਵੀਡੀਓ ਨੂੰ, ਆਪਾਂ ਸਮਝ ਜਾਵਾਂਗੇ, ਕਿਉਂਕਿ ਹਰ ਇੱਕ ਦਾ ਪੜਦਾ ਹੀ ਆ, ਕੁੱਟ ਸਾਰਿਆਂ ਦੇ ਪੈਂਦੀ ਆ। ਬਹੁਤ ਬਹੁਤ ਸ਼ੁਕਰੀਆ।